ਚਾਈਨਾ ਡੋਰ ਦੇ ਖਿਲਾਫ Punjab ਸਰਕਾਰ ਨੇ ਸਖਤ ਕਾਨੂੰਨ ਬਣਾਇਆ ਹੈ ਕਿ ਇਸ ਤੇ ਪਾਬੰਦੀ ਵੀ ਲਾ ਦਿੱਤੀ ਹੈ ਤੇ ਜਿਹੜਾ ਇਸ ਦੀ ਵਰਤੋਂ ਕਰੇਗਾ ਔਰ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਪਰ ਲਗਾਤਾਰ ਜਿਹੜੇ ਦੁਕਾਨਦਾਰ ਨੇ ਚਾਈਨਾ ਡੋਰ ਵੇਚ ਰਹੇ ਨੇ, ਪਰ ਉੱਥੇ ਹੀ ਪੁਲਿਸ ਪ੍ਰਸ਼ਾਸਨ ਸਤਰਕ ਹੈ, ਉਹ ਵੀ ਰੇਡ ਕਰ ਰਿਹਾ ਹੈ। ਦੱਸ ਦਈਏ ਕਿ ਕੱਲ ਰੇਡ ਕੀਤੀ ਗਈ, ਜਿੱਥੇ 12 ਬੱਚਿਆਂ ਦੇ ਕੋਲੋਂ ਜਿਹੜਾ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਗਏ, ਜਿਸ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਮਾਪਿਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਜਿਹੜਾ ਚਾਈਨਾ ਡੋਰ ਦੀ ਵਰਤੋਂ ਕਰੇਗਾ ਉਸ ਤੇ ਕਾਰਵਾਈ ਹੋਵੇਗੀ ਔਰ ਉਸ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ।
ਹਾਂਜੀ ਸਰ, ਰਾਤੀ ਇੱਕ ਚਾਈਨਾ ਡੋਰ ਫੜੀ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ੍ਹ ਜਿਹੜੀ ਸਤਨਾਮ ਸਿੰਘ ਐਸਆਈ ਆ, ਉਹਨਾਂ ਨੇ ਅਕਹਿਰੀ ਪੁਲੀ ਦੇ ਕੋਲ ਨਾਕਾ ਲਾਇਆ। ਦੌਰਾਨ ਨਾਕਾਬੰਦੀ ਉਹਨਾਂ ਨੇ ਜਿਹੜੇ ਹੈਗੇ ਆ ਇਹ 12 ਜਿਹੜੇ ਗੱਟੂ ਹੈਗੇ ਆ ਚਾਈਨਾ ਡੋਰ ਦੇ ਬਰਾਮਦ ਕੀਤੇ ਆ ਲੜਕਿਆਂ ਦੇ ਕੋਲ, ਤੇ ਜਿਹੜੇ ਲੜਕੇ ਆ ਉਹਨਾਂ ਦੇ ਖਿਲਾਫ ਜਿਹੜੀ ਆ ਹਸਬ ਜਾਬਤਾ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਸਰ, ਜਿਵੇਂ ਕਿ ਚਾਈਨਾ ਡੋਰ ਮਾਰਕੀਟ ਦੇ ਵਿੱਚ ਬਹੁਤ ਵਿਕਰੀ ਹੈਗੀ ਹੈ, ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਇਹਦੇ ਸੰਬੰਧ 'ਚ ਅਸੀਂ ਇਹ ਜਿਹੜੇ ਬੱਚਿਆਂ ਦੇ ਮਾਂ ਪਿਓ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਚਾਈਨਾ ਡੋਰ ਦੇ ਨਾਲ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਹੈ। ਇਹਦੇ ਨਾਲ ਕਈ ਵਾਰੀ ਪਹਿਲਾਂ ਵੀ ਖਬਰਾਂ ਦੇ ਵਿੱਚ ਆਇਆ ਹੈਗਾ, ਥੋੜ੍ਹਾ ਜਿਹਾ ਇਹਨਾਂ ਨੂੰ ਪੇਰੈਂਟਸ ਨੂੰ ਇਹਦਾ ਧਿਆਨ ਦੇਣਾ ਚਾਹੀਦਾ ਹੈ, ਬੱਚਿਆਂ ਨੂੰ ਰੋਕਣਾ ਚਾਹੀਦਾ ਹੈ। ਮੇਰੀ ਅਪੀਲ ਹੈ ਵੀ ਬੱਚਿਆਂ ਨੂੰ ਜਿਹੜੀ ਚਾਈਨਾ ਡੋਰ ਆ ਇਹ ਤੋਂ ਬਿਲਕੁਲ ਮਨ੍ਹਾ ਕਰਨਾ ਚਾਹੀਦਾ ਬੱਚਿਆਂ ਨੂੰ, ਕੋਈ ਵੀ ਬੱਚਾ ਜਿਹੜਾ ਹੈ ਇਹਦੀ ਵਰਤੋਂ ਨਾ ਕਰੇ।
ਸਰ, ਜਿਵੇਂ ਕਿ ਤੁਹਾਡੇ ਵੱਲੋਂ ਕਈ ਵਾਰੀ ਦੁਕਾਨਾਂ 'ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈਗੀ ਹੈ, ਤੁਹਾਡੀ ਟੀਮਾਂ ਲੱਗੀਆਂ ਹੋਈਆਂ।
ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਇਹਦੇ ਵਿੱਚ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਜਿਹੜੀ ਡੋਰ ਹੈ ਕਿੱਥੋਂ ਲੈ ਕੇ ਆਏ ਆ। ਜਿਹੜੇ ਬਾਕੀ ਬੰਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਵੇਂ ਕਿ ਦੁਕਾਨਦਾਰ ਵੀ ਚਾਈਨਾ ਡੋਰ ਵੇਚਦੇ, ਉਹਨਾਂ ਵਾਸਤੇ ਕੀ ਸਖਤ ਕਦਮ ਕੀਤੇ ਜਾ?
ਅਸੀਂ ਉਹ ਇਸ ਬਾਰੇ ਵੀ ਜਿਹੜੇ ਹੈਗੇ ਆ ਅਸੀਂ ਚੈੱਕ ਕਰਾਂਗੇ, ਜਿਨ੍ਹਾਂ ਦੇ ਕੋਲ ਚਾਈਨਾ ਡੋਰ ਮਿਲੇਗੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ।
ਦੱਸ ਦਈਏ ਕਿ ਚਾਈਨਾ ਡੋਰ ਦੇ ਨਾਲ ਕਈ ਪੰਛੀ, ਜਾਨਵਰ ਤੇ ਕਈ ਲੋਕਾਂ ਦੀ ਜਾਨ ਵੀ ਗਈ ਹੈ, ਜਿਸ ਨੂੰ ਲੈ ਕੇ ਚਾਈਨਾ ਡੋਰ ਤੇ ਪਾਬੰਦੀ ਲੱਗੀ ਹੋਈ ਹੈ, ਕਿਉਂਕਿ ਚਾਈਨਾ ਡੋਰ ਦੇ ਨਾਲ ਕਦੇ ਕਿਸੇ ਦਾ ਗਲ ਵੱਢਿਆ ਜਾਂਦਾ, ਕਿਸੇ ਦੀ ਬਾਂਹ ਔਰ ਕਿਸੇ ਦਾ ਜਿਹੜਾ ਸਰੀਰ ਦੇ ਕੋਈ ਨੁਕਸਾਨ ਹੋ ਜਾਂਦਾ, ਜਿਸ ਕਰਕੇ ਚਾਈਨਾ ਡੋਰ ਤੇ ਸਖਤ ਪਾਬੰਦੀ ਲੱਗ ਚੁੱਕੀ ਹੈ। ਪਰ ਹਜੇ ਵੀ ਚਾਈਨਾ ਡੋਰ ਨੂੰ ਨੌਜਵਾਨ ਬੱਚੇ ਵਰਤ ਰਹੇ ਨੇ ਤੇ ਇਹਨਾਂ ਨੂੰ ਸਤਰਕ ਤੇ ਅਵੇਅਰ ਕਰਨ ਦੀ ਲੋੜ ਹੈ। ਤੇ ਉੱਥੇ ਹੀ ਸਾਡੇ ਚੈਨਲ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਚਾਈਨਾ ਡੋਰ ਦੀ ਵਰਤੋਂ ਕਰਦਾ ਉਹਨੂੰ ਬੰਦ ਕੀਤੀ ਜਾਵੇ, ਜਿਸ ਨਾਲ ਇਸ ਡੋਰ ਦੇ ਨਾਲ, ਕਿਉਂਕਿ ਡੋਰ ਕਿਸੇ ਦਰਖਤ ਜਾਂ ਕਿਸੇ ਜਗ੍ਹਾ ਦੇ ਨਾਲ ਬੰਨੀ ਜਾਂਦੀ ਹੈ ਤਾਂ ਕੋਈ ਰਾਹੀ ਆਉਂਦਾ ਤਾਂ ਉਸ ਦਾ ਗਾਟਾ ਵੀ ਲੈ ਜਾਂਦਾ, ਕਈ ਜਾਨਾਂ ਵੀ ਆ ਜਾ ਚੁੱਕੀਆਂ ਨੇ। ਸੋ ਚਾਈਨਾ ਡੋਰ ਤੇ ਪਾਬੰਦੀ ਤਾਂ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਲੱਗੀ ਹੋਈ ਆ। ਆਪਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੀਏ। ਧੰਨਵਾਦ।